ਨਾ ਸ਼ਤਰੂਆਂ ਨੂੰ ਮਾਰਨਾ ਪਵੇ, ਨਾ ਜੰਗ ਯੁੱਧ ਕਰਨਾ ਪਵੇ। ਇਹ ਤੇਰੀ ਜਿਹੜੀ ਮੱਤ ਹੈ, ਇਹ ਸਾਨੂੰ ਪ੍ਰਵਾਨ ਨਹੀਂ।
ਨਾਹੀ।
ਇਹਨਾਂ ਦਾ
ਲੋਕ ਦੋਨੋਂ ਹਲ
ਮਿਲੇਗਾ ਜਿਹੜੇ ਸੂਰਬੀਰ, ਤੇ ਅਸੀਂ ਚਾਹੁੰਦੇ ਹੁਣੇ ਹੋ ਜਾਏ।
ਕੋ
ਜੂਝਣ ਦਾ ਸਮਾਂ ਹੈ।
ਊਪਰ ਬੈਠਕ ਬਨੇ ਹਮਾਰੀ, ਬੋਲ ਬੈਠੇ ਬੋਲੇ ਸਭ
ਮੈਂ ਇਹਨਾਂ ਤੋਂ ਡਰਦਾ ਨਹੀਂ ਜਿਵੇਂ ਧੰਨ ਧੰਨ ਮਿੱਤਰਤਾ ਵਾਸਤੇ, ਜਿਵੇਂ ਧੰਨ ਧੰਨ ਮਿੱਤਰਤਾ ਵਾਸਤੇ ਆਪਣਾ ਖੂਨ ਡੋਲ੍ਹ ਜੰਗ ਯੁੱਧ ਦੇ ਲੜਾਂਗੇ, ਜੰਗ ਯੁੱਧ ਦੇ ਲੜਾਂਗੇ, ਸੈਨਿਕ ਲਈ ਹੋਵੇਗੀ, ਭਾਈ ਸੈਨਿਕ ਲਈ ਹੋਵੇਗੀ। ਭਾਈ ਜੋਧ ਰਾਏ ਗੁਰੂ ਹਮਾਰਾ ਜ਼ਿਆਦਾ ਸਨ ਜ਼ਿਆਦਾ ਸਨਮਾਨ ਦਿੰਦੇ ਉਹਨੂੰ ਆਪ ਉਹ ਯਤਨ ਦੇ ਘਰ ਭਗਵਾਨ ਆ ਗਏ, ਦੇ ਘਰ ਭਗਵਾਨ ਆ ਗਏ। ਔਰ ਯੁੱਧ ਵਿੱਚ ਰਹੋਗੇ, ਜਿਹੜਾ ਦੁਸ਼ਮਣ ਹੈ ਲਾਗੇ ਪਿਆਸੇ, ਉਹ ਪਿਆਸ ਤੋਂ ਹੀ ਆਤੁਰ ਹੋ ਜਾਣਗੇ। ਪਾਣੀ ਨਾ ਮਿਲਿਆ, ਬਹੁ ਗਿਣਤੀ ਵਿੱਚ ਸੈਨਿਕ। ਇਸੇ ਪ੍ਰਕਾਰ ਤੁਸੀਂ ਵੀ ਜੰਗ ਯੁੱਧ ਵਿੱਚ ਤੁਰਕਾਂ ਰੂਪੀ ਖੇਤੀ ਨੂੰ ਕੱਟੋ, ਆਪ ਜੰਗ ਯੁੱਧ ਰਚੋ। ਸ਼ਤਰੂ ਜਿਹੜਾ ਹੈ ਉਹ ਬਹੁਤ ਸਾਡੇ ਕੋਲ ਇਹ ਵਿਖ
ਐਸੋ ਅਨਖਾਨੇ ਕਰੋ ਬਤਾਵਨ ਤੂੰ
ਦਾ ਦਿੱਤਾ ਹੈ ਉਦਮ ਉਸ ਜੋਧ ਰਾਏ ਤੋਂ ਸਾਰਾ ਜੰਗਲੀ ਇਲਾਕਾ ਦਿੱਤਾ ਹੈ ਉਦਮ ਉਸ ਜੋਧ ਰਾਏ ਤੋਂ ਸਾਰਾ ਜੰਗਲੀ ਇਲਾਕਾ ਦੇਖਿਆ ਹੋਇਆ ਹੈ। ਇਸ ਕਰਕੇ ਸਾਨੂੰ ਵੀ ਇਹ ਇਲਾਕਾ ਦਿਖਾ ਦੇ।
ਜੋ
ਇਲਾਕਾ ਦੇਖਿਆ ਹੋਇਆ ਹੈ, ਇਸ ਕਰਕੇ ਸਾਨੂੰ ਵੀ ਇਹ ਇਲਾਕਾ ਦਿਖਾ ਦੇ।
ਜੋਧ ਰਾਏ ਮਨ
ਤੇ ਪਾਤਸ਼ਾਹ ਬਣਗੇ ਕਰ ਪ੍ਰਾਨ ਪਿਆਰੇ, ਤੇ ਪਾਤਸ਼ਾਹ ਬਣਗੇ ਕਰ ਪ੍ਰਾਨ ਪਿਆਰੇ। ਕੁਝ ਭੱਜ ਜਾਣਗੇ। ਮੈਂ ਮਹਾਰਾਜ ਚਾਰ ਉਹ ਸਰੋਵਰ ਫੇਰ ਤੋਂ ਆਪਾਂ ਫਿਰ ਮਹਾਰਾਜ ਜੀ ਨੇ
ਉਤੇ ਤਵੇ
ਸਭਨਾਂ ਦੇ ਘਰ ਸੁਨੇਹੇ ਭੇਜ ਦਿੱਤੇ। ਆਪਾ ਵਾਰਨ ਦੀ ਲੋੜ ਹੈ। ਗੁਰੂ ਹਰ ਘਰ ਜਿੰਨਾ ਦੀ ਗੋਲੀ ਘਰ ਜਿੰਨਾ ਦੀ ਗੋਲੀ ਸਿੱਕਾ ਬਰੂਦ ਪਿਆ, ਸਿੱਕਾ ਬਰੂਦ ਪਿਆ ਸੀ, ਤੀਰ ਪੈ ਸਨ, ਢਾਲਾਂ ਸਨ, ਸੀ, ਤੀਰ ਪੈ ਸਨ, ਢਾਲਾਂ ਸਨ। ਮਾਲਕ ਆਨੰਦ ਵਿੱਚ ਸਨ। ਉਹ ਵੱਡੀ ਦਸਤਾਰ ਹੈ, ਬੜੀ ਕਹਿੰਦੇ ਸੋਹਣੀ ਸੁੰਦਰ ਦਸ ਕਹਿੰਦੇ ਸੋਹਣੀ ਸੁੰਦਰ ਦਸ ਕੇ ਪਾਤਸ਼ਾਹ ਦਾ। ਇਹ।